ਕਿਸਾਨ ਸੰਘਰਸ਼ ਕਮੇਟੀ ਦਾ ਸੇਵਾਦਾਰ ਗੁਰਭੇਜ ਸਿੰਘ ਕੋਟਲੀ ਬੋਲਦਾ ਜੀ, ਜੋ ਅੱਜ 19 ਮਾਰਚ ਨੂੰ ਸਾਡੀ ਭਾਰਤ ਸਰਕਾਰ ਦੇ ਨਾਲ ਸਾਡੇ ਕਿਸਾਨ ਮਜ਼ਦੂਰ ਮੋਰਚਾ ਔਰ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚਾ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਅੱਜ ਭਾਰਤ ਸਰਕਾਰ ਦੇ ਨਾਲ ਗੱਲਬਾਤ ਸੀ। ਉਸ ਗੱਲਬਾਤ ਤੋਂ ਪੂਰੇ ਭਾਰਤ ਨੂੰ ਬੜੀ ਵੱਡੀ ਆਸ ਸੀ ਵੀ ਕੋਈ ਪੋਜ਼ੀਟਿਵ ਸਿੱਟਾ ਨਿਕਲੇਗਾ, ਪਰ ਸਾਡੇ ਜਿਹੜੇ ਕ੍ਰਿਸ਼ੀ ਮੰਤਰੀ ਨੇ, ਸਤਿਕਾਰਯੋਗ ਨੇ ਸਾਰੇ ਮੰਤਰੀ ਜਿਹੜੇ ਉੱਥੇ ਆਏ ਹੋਏ ਸੀ, ਸਾਡੇ ਆਗੂ ਸਾਹਿਬਾਨਾਂ ਦੇ ਨਾਲ ਉਹਨਾਂ ਗੱਲ ਕੀਤੀ ਹੈ। ਉਹਨਾਂ ਨੇ ਇੱਕ ਵਹਾਵ 'ਤੇ ਗੱਲ ਕੀਤੀ ਹੈ, ਇੱਕ ਉਦਾਹਰਨ ਦਿੱਤੀ ਹੈ ਕਿਸਾਨ ਆਗੂਆਂ ਨੂੰ ਕਿ ਸਾਨੂੰ ਲੱਗਦਾ ਹੈ ਵੀ ਇਹ ਜਿਹੜੀ MSP guarantee ਕਾਨੂੰਨ ਜਿਹੜਾ ਬਣਾਉਣਾ ਹੈ, ਪੂਰੇ ਭਾਰਤ ਦੇ ਵਿੱਚ ਅਸੀਂ ਲਾਗੂ ਕਰਨਾ ਹੈ, ਉਹਦੇ ਵਿੱਚ ਕੁਝ ਦਿੱਕਤਾਂ ਆ ਸਕਦੀਆਂ ਨੇ। ਪਰ ਸਾਡੇ ਕਿਸਾਨਾਂ ਨੇ ਬੜੇ ਹੀ ਸੋਹਣੇ ਤਰੀਕੇ ਦੇ ਨਾਲ, ਬੜੇ ਹੀ ਸੁਚੱਜੇ ਢੰਗ ਦੇ ਨਾਲ ਉਹਨਾਂ ਨੂੰ ਸਮਝਾਇਆ ਹੈ ਵੀ ਇਹਦੇ ਵਿੱਚ ਕੋਈ ਵੀ ਦਿੱਕਤ ਜਿਹੜੀ ਨਹੀਂ ਆ ਸਕਦੀ। ਪਰ ਫਿਰ ਵੀ ਕ੍ਰਿਸ਼ੀ ਮੰਤਰੀ ਜੀ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਕੁਝ ਸਮਾਂ ਦਿੱਤਾ ਜਾਵੇ, ਜੋ ਕਿ ਉਹਨਾਂ ਨੇ ਸਮਾਂ 4 ਮਈ ਦਾ ਲੈ ਲਿਆ ਹੈ। 4 ਮਈ ਨੂੰ ਇੱਕ ਵਾਰ ਫੇਰ ਕਿਸਾਨਾਂ ਦੇ ਨਾਲ ਵਾਰਤਾਲਾਪ ਹੋਵੇਗੀ। ਉਹਦਾ ਕਾਰਨ ਇਹ ਹੈ ਕਿ ਇੱਕ ਭਾਰਤ ਸਰਕਾਰ ਵੱਲੋਂ ਰਾਜਨੀਤਿਕ ਇਹ ਇੱਕ ਆਗੂ ਲਾਇਆ ਜਾਵੇਗਾ, ਜਿਸ ਉਹ ਆਗੂ ਨੇ ਪੂਰੇ ਭਾਰਤ ਦੇ ਮੰਤਰਾਲੇ ਦੇ ਨਾਲ ਵੱਖ-ਵੱਖ ਸੂਬਿਆਂ ਵਿੱਚ ਜਾ ਕੇ ਇਸ MSP guarantee ਕਾਨੂੰਨ ਬਾਰੇ ਗੱਲਬਾਤ ਕਰਨੀ ਹੈ। ਉਹ ਸਾਰਾ ਗੱਲਬਾਤ ਦੇ ਰਾਹੀਂ ਜੋ ਵੀ ਉਹਨਾਂ ਨੇ ਚਿੱਠਾ ਇਕੱਠਾ ਕਰਨਾ ਹੈ, ਫਿਰ ਉਹ ਭਾਰਤ ਸਰਕਾਰ ਦੇ ਕੋਲ ਲਿਆਂਦਾ ਜਾਵੇਗਾ, ਉਹਨੂੰ ਵਿਚਾਰਿਆ ਜਾਵੇਗਾ ਤੇ ਫਿਰ 4 ਮਈ ਨੂੰ ਕਿਸਾਨਾਂ ਦੇ ਨਾਲ ਫਿਰ ਮੀਟਿੰਗ ਹੋਵੇਗੀ। ਤੇ ਸਾਨੂੰ ਉਮੀਦ ਤਾਂ ਹੈ ਕਿ ਭਾਰਤ ਸਰਕਾਰ ਕਿਸਾਨਾਂ ਪੱਖੀ ਕੋਈ ਮੁੱਦਾ ਲੈ ਕੇ ਆਵੇਗੀ, ਕਿਸਾਨਾਂ ਦੇ ਹੱਕ ਦੀ ਕੋਈ ਗੱਲ ਲੈ ਕੇ ਆਵੇਗੀ। MSP guarantee ਕਾਨੂੰਨ ਜਿਹੜਾ ਉਹ ਭਾਰਤ ਸਰਕਾਰ ਬਣਾਵੇਗੀ, ਅਸੀਂ ਆਸ ਕਰਦੇ ਹਾਂ। ਪਰ ਇੱਕ ਅੱਜ ਜਿਹੜਾ ਸਾਡੇ ਕਿਸਾਨ ਆਗੂਆਂ ਦੇ ਉੱਪਰ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਖਨੌਰੀ ਬਾਰਡਰ ਤੋਂ ਪਿੱਛੇ ਸੰਗਰੂਰ ਏਰੀਏ ਦੇ ਵਿੱਚ ਬੜਾ ਹੀ ਤਾਮਝਾਮ ਤੇ ਪ੍ਰਸ਼ਾਸਨ ਨੇ ਆਪਣਾ ਤਾਮਝਾਮ ਇਕੱਠਾ ਕੀਤਾ ਤੇ ਪੂਰਾ ਮੀਡੀਆ ਦੇ ਦੱਸਣ ਮੁਤਾਬਕ ਤਿੰਨ ਤੋਂ ਚਾਰ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਉੱਥੇ ਲਾਈ ਗਈ ਹੈ। ਸ਼ੰਭੂ ਬਾਰਡਰ ਦੇ ਉੱਪਰ ਵੀ ਲਾਈ ਹੋਈ ਸੀ ਤੇ ਜੋ ਇੱਕ ਤਰ੍ਹਾਂ ਦਾ ਸਰਕਾਰ ਨੇ ਪ੍ਰੈਸ਼ਰ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਆਗੂਆਂ ਦੀ ਜਿਹੜੀ ਮੀਟਿੰਗ ਸੀ ਉਹ ਸਮਾਪਤ ਹੋ ਗਈ ਹੈ। ਪ੍ਰੈਸ ਕਾਨਫਰੰਸ ਕਰ ਰਹੇ ਨੇ ਉਹ ਚੰਡੀਗੜ੍ਹ ਦੇ ਵਿੱਚ, ਪੀਸੀ ਕਰਨੀ ਹੈ। ਬਾਅਦ ਦੇ ਵਿੱਚ ਉਹਨਾਂ ਨੇ ਖਨੌਰੀ ਔਰ ਸ਼ੰਭੂ ਬਾਰਡਰ ਤੇ ਮੋਰਚਿਆਂ ਵਿੱਚ ਹਾਜ਼ਰੀ ਭਰਨੀ ਹੈ। ਉਹ ਮਾਹੌਲ ਹੈ ਜਿਹੜਾ ਅੱਜ ਸਵੇਰ ਦਾ ਹੀ ਹਲਚਲ ਵਾਲਾ ਸੀ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਸਰਕਾਰ ਨੇ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ ਜ਼ਰੂਰ ਹੈ, ਪਰ ਕਿਸਾਨ ਲੀਡਰਾਂ ਦੇ ਚਿਹਰੇ ਤੇ ਕੋਈ ਵੀ ਨਿਰਾਸ਼ਤਾ ਨਹੀਂ। ਉਹ ਆਪਣੇ ਤਰੀਕੇ ਦੇ ਨਾਲ, ਆਪਣੇ ਦਿਮਾਗ ਦੇ ਨਾਲ ਇਸ ਅੰਦੋਲਨ ਨੂੰ ਚਲਾ ਰਹੇ ਨੇ, ਕਿਉਂਕਿ ਸਾਡੇ ਕੋਲ ਬਹੁਤ ਹੀ ਸੁਲਝੇ ਹੋਏ ਆਗੂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ। ਉਸ ਆਗੂ ਦੀ ਪੈੜ ਦੇ ਵਿੱਚ ਪੈੜ ਦੂਜੇ ਆਗੂ ਧਰ ਰਹੇ ਨੇ, ਕਿਉਂਕਿ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਸਰਦਾਰ ਜਗਜੀਤ ਸਿੰਘ ਨੂੰ ਵੀ ਬੜਾ ਵੱਡਾ ਬਲ ਮਿਲ ਰਿਹਾ ਹੈ ਤੇ ਸਰਕਾਰ ਦੇ ਨਾਲ ਟੇਬਲ ਟਾਕ ਤੇ ਜਿਹੜੀ ਗੱਲ ਹੋ ਰਹੀ ਹੈ, ਬੜੀ ਪੋਜ਼ੀਟਿਵ ਤਰੀਕੇ ਨਾਲ ਹੋ ਰਹੀ ਹੈ। ਇਸੇ ਤਰ੍ਹਾਂ ਹੀ ਅਸੀਂ ਆਸ ਕਰਦੇ ਹਾਂ ਕਿ ਅਗਲੀ ਮੀਟਿੰਗ ਦੇ ਵਿੱਚ ਭਾਰਤ ਨੂੰ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਹੈ, ਉਹ ਮਿਲਣਾ ਚਾਹੀਦਾ ਹੈ ਤੇ ਸਰਕਾਰ ਤੋਂ ਆਸ ਵੀ ਹੈ ਵੀ ਮਿਲ ਵੀ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਪੰਜਾਬੀ ਗੱਲਬਾਤ ਚੈਨਲ ਵਾਲੇ ਜਿਹੜੇ ਸੱਜਣ ਇੱਥੇ ਪਲ ਪਲ ਦੀ, ਅਸੀਂ ਹੁਣ ਇਸ ਵਕਤ ਖਨੌਰੀ ਬਾਰਡਰ ਉੱਪਰ ਹੀ ਹੈ, ਖਨੌਰੀ ਬਾਰਡਰ ਦੀ ਪਲ ਪਲ ਦੀ ਖਬਰ ਦੇ ਰਹੇ ਨੇ। ਪੰਜਾਬੀ ਗੱਲਬਾਤ ਚੈਨਲ ਵਾਲੇ ਪ੍ਰੈਸ ਸਕੱਤਰ ਜਿਹੜੇ ਨਿਊਜ਼ ਦੇ ਰਿਪੋਰਟਰ ਨੇ, ਸਰਦਾਰ ਗੁਰਦੇਵ ਸਿੰਘ ਜੀ, ਪ੍ਰੈਸ ਸਕੱਤਰ ਬਲਾਕ ਵਲਟੋਹਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਪਲ ਪਲ ਦੀ ਖਨੌਰੀ ਬਾਰਡਰ ਦੀ ਖਬਰ ਦੇ ਰਹੇ ਨੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।